ਸੋਸ਼ਲ ਮੀਡੀਆ ਤੇ ਇੱਕ ਕਾਫੀ ਚਰਚਿਤ ਚਿਹਰਾ, ਜੋ ਪੋਸਟਰ ਤੁਸੀਂ ਮੇਰੇ ਨਾਲ ਵੀ ਇਸ ਵਕਤ ਦੇਖ ਰਹੇ ਹੋ, ਇਸ ਲੜਕੀ ਦਾ ਨਾਮ ਹੈ ਕਮਲ ਕੌਰ। ਬੀਤੇ ਦਿਨੀ ਇੱਕ ਕਾਰ ਦੇ ਵਿੱਚੋਂ ਲੜਕੀ ਦੀ ਲਾਸ਼ ਮਿਲੀ ਸੀ। ਪਹਿਲਾਂ ਤਾਂ ਕਿਸੇ ਨੂੰ ਨਹੀਂ ਪਤਾ ਸੀ ਕਿ ਆਖਿਰਕਾਰ ਕੌਣ ਹੈ, ਕਿ ਜਿਵੇਂ ਹੀ ਫਿਰ ਇਸ ਦੀ ਤਫਤੀਸ਼ ਅੱਗੇ ਵਧੀ ਤਾਂ ਪਤਾ ਚੱਲਿਆ ਇਹ ਲੜਕੀ ਹੈ ਕਮਲ ਕੌਰ। ਤੇ ਕੁਝ ਦਿਨ ਪਹਿਲਾਂ ਇਹ ਆਪਣੇ ਘਰੋਂ ਨਿਕਲੀ ਸੀ ਲੁਧਿਆਣਾ ਤੋਂ, ਇਹ ਗੱਲ ਕਹਿ ਕੇ ਕਿ ਮੈਂ ਬਠਿੰਡਾ ਜਾ ਰਹੀ ਹਾਂ ਇੱਕ ਪ੍ਰਮੋਸ਼ਨਲ ਵੀਡੀਓ ਦੇ ਲਈ, ਲੇਕਿਨ ਉਸ ਤੋਂ ਬਾਅਦ ਘਰਦਿਆਂ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ। ਪਰ ਬੀਤੀ ਰਾਤ ਜਦੋਂ ਗਿਆਰਾਂ ਤਰੀਕ ਦੀ ਰਾਤ ਨੂੰ ਇੱਕ ਕਾਰ ਹਸਪਤਾਲ ਦੇ ਵਿੱਚ ਦੀ ਪਾਰਕਿੰਗ ਦੇ ਵਿੱਚ ਖੜੀ ਸੀ ਤਾਂ ਉਹਦੇ ਵਿੱਚੋਂ ਕੁਝ ਗਲਤ ਤਰੀਕੇ ਦੀ ਸਮੈਲ ਆ ਰਹੀ ਸੀ, ਲੋਕਾਂ ਨੂੰ ਇਰੀਟੇਟ ਕਰਨ ਵਾਲੀ। ਤਾਂ ਇਸ ਦੀ ਸੂਚਨਾ ਹਸਪੀਟਲ ਪ੍ਰਸ਼ਾਸਨ ਨੂੰ ਦਿੱਤੀ ਗਈ, ਤਾਂ ਹਸਪੀਟਲ ਪ੍ਰਸ਼ਾਸਨ ਨੇ ਪਹਿਲਾਂ ਆਪਣੇ ਪੱਧਰ ਦੇ ਉੱਤੇ ਜਾਂਚ ਕੀਤੀ ਤੇ ਫਿਰ police ਨੂੰ ਬੁਲਾਇਆ ਗਿਆ। police ਤੋਂ ਬਾਅਦ ਐਂਬੂਲੈਂਸ ਵੀ ਆਈ ਤੇ ਜਦੋਂ ਗੱਡੀ ਨੂੰ ਖੋਲ੍ਹਿਆ ਗਿਆ ਫਿਰ ਪਤਾ ਚੱਲਿਆ ਕਿ ਕਾਰ ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਪਈ ਹੈ ਪਿੱਛੇ ਵਾਲੀ ਸੀਟ ਦੇ ਉੱਤੇ। ਤੇ ਉਸ ਤੋਂ ਬਾਅਦ ਪਤਾ ਚੱਲਿਆ ਕਿ ਇਹ ਕਮਲ ਕੌਰ ਹੈ, ਜੋ ਕਿ ਨੌ ਤਰੀਕ ਨੂੰ, ਨੌ ਜੂਨ ਨੂੰ ਆਪਣੇ ਘਰੋਂ ਨਿਕਲੀ ਸੀ ਬਠਿੰਡਾ ਦੇ ਲਈ ਔਰ ਬਠਿੰਡਾ ਦੇ ਵਿੱਚ ਹੀ ਉਸ ਦਾ ਕਤਲ ਹੋਇਆ। ਔਰ ਦੱਸਿਆ ਜਾ ਰਿਹਾ ਕਿ ਦੋ ਤਿੰਨ ਦਿਨ ਹੋ ਚੁੱਕੇ ਨੇ ਇਸ ਕਤਲ ਨੂੰ ਔਰ ਗੱਡੀ ਦੇ ਵਿੱਚ ਲਾਸ਼ ਰੱਖੀ ਹੋਈ ਸੀ, ਕਿਉਂਕਿ ਲਾਸ਼ ਉਸ ਸਮੇਂ ਦੇ ਹਿਸਾਬ ਦੇ ਨਾਲ ਗਰਮੀ ਕਰਕੇ ਗਲ ਸੜ ਜਾਂਦੀ ਹੈ ਤੇ ਉਸ ਤੋਂ ਬਾਅਦ ਬਦਬੂ ਆਉਣ ਲੱਗ ਗਈ ਸੀ। ਤੇ ਬੀਤੀ ਰਾਤ ਜਦੋਂ ਚੈਕਿੰਗ ਕੀਤੀ ਗਈ ਕਾਰ ਦੀ, ਫਿਰ ਪਤਾ ਚੱਲਿਆ ਇੱਕ ਲੜਕੀ ਦੀ ਲਾਸ਼ ਹੈ। ਤੇ ਲੜਕੀ ਦੀ ਹੁਣ ਤੱਕ ਦੀ ਜੋ ਸ਼ੁਰੂਆਤੀ ਜਾਂਚ ਹੈ, ਇਹ ਪਤਾ ਲੱਗਿਆ ਹੈ ਕਿ ਇਹ ਕਮਲ ਕੌਰ ਹੈ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਫੇਮਸ ਹੈ ਲੜਕੀ। ਹੁਣ ਇਹ ਇੱਕ ਤਰੀਕੇ ਦਾ ਯਾਨੀ ਸੀ ਗ੍ਰੇਡ ਟਾਈਪ ਦਾ ਇੱਕ ਕੰਟੈਂਟ ਬਣਾਉਂਦੀ ਹੈ, ਗੱਲਾਂ ਦੇ ਵਿੱਚ ਕਾਫੀ ਇਤਰਾਜ਼ਯੋਗ ਸ਼ਬਦਾਵਲੀ ਹੁੰਦੀ ਹੈ। ਇਸ ਸ਼ਬਦਾਵਲੀ ਨੂੰ ਤੁਸੀਂ ਘਰੇ ਆਪਣੇ ਨਹੀਂ ਸੁਣ ਸਕਦੇ, ਆਪਣੇ ਬੱਚਿਆਂ ਦੇ ਲਈ ਨਹੀਂ ਸੁਣ ਸਕਦੇ, ਬੱਚਿਆਂ ਦੇ ਨਾਲ ਬੈਠ ਕੇ ਨਹੀਂ ਸੁਣ ਸਕਦੇ, ਕਿਸੇ ਆਪ ਸੱਭਿਅਕ ਸਮਾਜ ਦੇ ਵਿੱਚ ਬੈਠ ਕੇ ਉਸ ਸ਼ਬਦਾਵਲੀ ਨੂੰ ਤੁਸੀਂ ਨਹੀਂ ਸੁਣ ਸਕਦੇ। ਤਾਂ ਇਸ ਤਰੀਕੇ ਦਾ ਜ਼ਿਆਦਾਤਰ ਕੰਟੈਂਟ ਇਸ ਨੇ ਆਪਣੇ ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਹੋਰਨਾਂ ਪਲੇਟਫਾਰਮ ਦੇ ਉੱਤੇ ਪਾਇਆ ਹੋਇਆ ਸੀ। ਤਾਂ ਕਈ ਲੋਕ, ਕਈ ਲੋਕ ਵੀ ਨਾ ਕਹੀਏ ਬਲਕਿ ਜ਼ਿਆਦਾਤਰ ਲੋਕ ਇਸ ਤਰੀਕੇ ਦੇ ਕੰਟੈਂਟ ਦਾ ਵਿਰੋਧ ਵੀ ਕਰਦੇ ਸੀ। ਤੇ ਹੁਣ ਇਸ ਲੜਕੀ ਦੀ ਲਾਸ਼ ਮਿਲੀ ਹੈ ਔਰ police ਦੇ ਮੁਤਾਬਕ ਹੋ ਸਕਦਾ ਹੈ ਇਸ ਦੀ ਹੱਤਿਆ ਕੀਤੀ ਗਈ ਹੋਵੇ, ਕਿਉਂਕਿ ਦੋ ਥਿਊਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਜਾਂ ਤਾਂ ਇਸਨੇ ਕਿਸੇ ਕਾਰਨਵਸ਼ ਜ਼ਹਿਰ ਖਾਧਾ ਹੋ ਸਕਦਾ ਹੈ, ਆਪਣੀ ਆਤਮ ਖੁਦਕੁਸ਼ੀ ਕੀਤੀ ਹੋ ਸਕਦੀ ਹੈ, ਜਾਂ ਫਿਰ ਇਸ ਦਾ ਕਤਲ ਹੋਇਆ ਹੋ ਸਕਦਾ ਹੈ। ਲੇਕਿਨ police ਨੇ ਸ਼ੁਰੂਆਤੀ ਜਾਂਚ ਦੇ ਵਿੱਚ ਜਿੰਨੀ ਕੁ ਵੀ ਜਾਂਚ ਪੜਤਾਲ ਕੀਤੀ ਹੈ, ਉਸ ਨੂੰ ਦੇਖ ਕੇ police ਦਾ ਕਹਿਣਾ ਕਿ ਹਲੇ ਤੱਕ ਇੰਨਾ ਹੀ ਲੱਗਦਾ ਹੈ ਕਿ ਇਸ ਦਾ ਜਿਵੇਂ ਕਿ ਕਤਲ ਕੀਤਾ ਗਿਆ ਹੋਵੇ ਔਰ ਕਤਲ ਕਰਨ ਤੋਂ ਬਾਅਦ ਗੱਡੀ ਪਾਰਕਿੰਗ ਦੇ ਵਿੱਚ ਖੜਾਈ ਗਈ ਹੋਵੇ ਤੇ ਉਸ ਤੋਂ ਬਾਅਦ ਕਿਉਂਕਿ ਗੱਡੀ ਖੁੱਲੇ ਦੇ ਵਿੱਚ ਖੜੀ ਸੀ, ਦੋ ਤਿੰਨ ਦਿਨ ਪਿਛਲੇ ਦਿਨਾਂ ਦੇ ਵਿੱਚ ਗਰਮੀ ਵੀ ਬੜੀ ਰਹੀ ਹੈ ਤੇ ਗੱਡੀ ਬੰਦ ਸੀ, ਤੇ ਇਸ ਕਰਕੇ ਕਾਫੀ ਜ਼ਿਆਦਾ ਜਿਹੜੀ ਲਾਸ਼ ਆ ਉਸ ਦਾ ਨੁਕਸਾਨ ਹੋਇਆ, ਗਲ ਸੜ ਗਈ ਹੈ। ਤੇ ਇਸ ਦੇ ਕਾਰਨ ਕਾਫੀ ਜ਼ਿਆਦਾ ਜੋ ਆਲੇ ਦੁਆਲੇ ਦਾ ਇਲਾਕਾ ਸੀਗਾ, ਹਸਪੀਟਲ ਪ੍ਰੀਮਿਸਿਸ ਸੀਗਾ, ਉਸ ਦੀ ਪਾਰਕਿੰਗ ਏਰੀਆ ਸੀ, ਉਸ ਦੇ ਵਿੱਚ ਕਾਫੀ ਜ਼ਿਆਦਾ ਗੰਦੀ ਬਦਬੂ ਆ ਰਹੀ ਸੀ, ਲੇਕਿਨ ਕਿਸੇ ਨੂੰ ਨਹੀਂ ਪਤਾ ਚੱਲ ਰਿਹਾ ਸੀ ਕਿ ਆਖਿਰਕਾਰ ਹੋਇਆ ਕੀ ਹੈ। ਲੇਕਿਨ ਜਿਵੇਂ ਹੀ ਹੁਣ ਇਹ ਗੱਲ ਪਰਤਾਂ ਹੌਲੀ ਹੌਲੀ ਖੁੱਲ ਰਹੀਆਂ ਨੇ, ਇਹ ਮਰਡਰ ਹੈ ਜਾਂ ਫਿਰ ਖੁਦਕੁਸ਼ੀ ਹੈ, ਇਸ ਦੇ ਉੱਤੋਂ ਪਰਦਾ ਸੌ ਪ੍ਰਤੀਸ਼ਤ ਤਰੀਕੇ ਨਾਲ ਜੇ ਆਪਾਂ ਕਹੀਏ ਬਹੁਤ ਛੇਤੀ ਖੁੱਲ ਜਾਵੇਗਾ। ਲੇਕਿਨ ਹੁਣ ਤੱਕ ਦੀ ਜਿੰਨੀ ਜਾਂਚ police ਨੇ ਕੀਤੀ ਹੈ, ਉਹ ਇਹਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਹੋ ਸਕਦਾ ਹੈ ਇਸ ਲੜਕੀ ਦਾ ਕਤਲ ਕੀਤਾ ਗਿਆ ਹੋਵੇ। ਤਾਂ ਐਸਪੀ ਨਰਿੰਦਰ ਸਿੰਘ ਨੇ ਇਸ ਮਾਮਲੇ ਦੇ ਉੱਤੇ ਆਪਣਾ ਰਿਐਕਸ਼ਨ ਦਿੱਤਾ, ਬਾਈਟ ਦਿੱਤਾ, ਛੋਟਾ ਜਿਹਾ ਇੱਕ ਰਿਐਕਸ਼ਨ ਹੈ, ਸਭ ਤੋਂ ਪਹਿਲਾਂ ਤੁਸੀਂ ਉਹ ਸੁਣ ਲਿਓ, ਉਸ ਤੋਂ ਬਾਅਦ ਆਪਾਂ ਅੱਗੇ ਆਪਣੀ ਗੱਲਬਾਤ ਜਾਰੀ ਰੱਖਾਂਗੇ।
ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀਗੀ ਕਿ ਇੱਕ ਗੱਡੀ ਜਿਹੜੀ ਹੈ ਇਹ ਅ, ਆਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਅ, ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ police ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ, ਅ, ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਇਹਦੀ ਏਜ ਕਰੀਬ ਤੀਹ ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ ਨੌਂ ਤਰੀਕ ਨੂੰ ਆਪਦੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਇਹ ਬਠਿੰਡੇ ਦੇ ਵਿੱਚ ਕਿਸੇ ਪ੍ਰਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹਨਾਂ ਦੀ ਇਸ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਹ, ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ ਪਾਰਕ ਕਰਕੇ, ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਦਾ ਪਾਰਕ ਕਰਕੇ ਭੱਜ ਗਈ। ਟੀਮਸ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਹੈ ਫੁੱਲ ਕਾਰਵਾਈ ਕੀਤੀ ਜਾਊਗੀ। ਅਹ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਸੀਂ ਕਲੀਅਰ ਕਰਦੇ ਹਾਂ ਕਿ ਜਿਹੜੇ ਅਹ, ਕੌਣ ਬੰਦਾ ਸੀਗਾ ਜਿਹੜਾ ਇਹਨੂੰ ਪਾਰਕ ਕਰਕੇ ਗਿਆ, ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀਗੀ, ਕਿਵੇਂ ਕੀਤਾ, ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ, ਉਹ ਸਾਰੇ ਐਂਗਲਾਂ ਤੇ ਅਸੀਂ ਜਾਂਚ ਕਰ ਰਹੇ ਹਾਂ।
ਇੱਕ ਸੋਸ਼ਲ ਮੀਡੀਆ ਤੇ ਵੀ apple ਐਕਟੀਵਿਟੀ ਸੀ ਲੜਕੀ।
ਆਹ ਦੇਖੋ, ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।